ਉਹਨੂੰ 7-8 ਦੇ ਕਰੀਬ ਆਪਣੀ ਸਕੂਟਰ ਚਾਰ ਰਹੀ ਸੀ ਅੱਗੋਂ ਨੋਵਾ ਗੱਡੀ ਵਾਲੇ ਆਏ ਤੋਂ ਉਹਨਾਂ ਨੇ ਉਹ ਟੱਕਰ ਮਾਰੀ ਤੇ ਉਹਨੂੰ ਆਪਣੀ ਗੱਡੀ ਪਾ ਕੇ ਲੈ ਗਏ ਤੋਂ ਕੋਹਾੜਾ ਸਾਈਡ ਤੇ ਜਾ ਕੇ ਲੱਖੋ ਵਾਲ ਪਿੰਡ ਦੇ ਰਸਤੇ ਦੇ ਵਿੱਚ ਉਹਨੂੰ ਸੁੱਟਤਾ ਤੇ ਉਹਦਾ ਬੈਗ ਉੱਤੇ ਮਵਾਇ ਤੇ ਹੋ ਉਸ ਸਮਾਨ ਜਿਹੜਾ ਜ਼ਰੂਰੀ ਉਹ ਖੋ ਕਰ ਲਿਆ ਪਿਸਤੌਲ ਦੀ ਨੋਕ ਤੇ ਡਰਾ ਤੰਗਾ ਕੇ ਇਸ ਸੰਬੰਧੀ ਮੁਕਦਮਾ ਦਰਜ ਕਰਕੇ ਐਫ ਆਈ ਆ ਨੰਬਰ 89 377 ਵੀ ਦਰਜ ਕਰਕੇ ਤੋਂ ਇਹਦੀ ਤਕਰੀਰ ਐਸ ਐਚਓ ਸਾਹਿਬ ਨੇ ਮਿਲ ਲਈ ਆਦੀ ਸੀਪੀ ਸਾਹਿਬ ਦੀ ਗਾਈਡਲਾਈਨ ਤੇ ਤੇ ਐਡੀਐਸਪੀ ਫੋਰ ਸਾਹਿਬ ਦੇ ਦਿਸੇ ਨਿਰਦੇਸ਼ ਤੇ ਉਹਨਾਂ ਦੀ ਸੂਜ-ਬੂਜ ਹੇਠ ਜਿਹੜੇ ਟੈਕਨੀਕਲ ਤਰੀਕੇ ਨਾਲ ਇਹਨੂੰ ਜ਼ਿਆਦਾ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੋਂ ਇਹਦੇ ਵਿੱਚ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਅਫਾਹੀ ਤਰੀਕ ਨਾਲ। ਜੋ ਤਿੰਨੇ ਬੰਦੇ ਸੀਗੇ ਇਹਨਾਂ ਨਾਲ ਇੱਕ ਚੌਥਾ ਬੰਦਾ ਸੀ ਜਿਹਦਾ ਨਾਮ ਹੈਗਾ ਜੱਜ ਜੱਜ ਸਿੰਘ। ਤੋਂ ਮੇਨ ਬੰਦਾ ਜਿਹੜਾ ਗੁਰਵਿੰਦਰ ਸਿੰਘ ਯੂਬੀ ਹੈਗਾ ਤੇ ਨਾਲ ਉਹਦਾ ਸਾਥੀ सोनू ਸਿੰਘ ਤੇ ਤੀਜਾ ਵੀਰਵਲ ਸਿੰਘ ਹੈ ਤੇ ਚੌਥਾ ਜੱਜ ਸਿੰਘ ਪੰਜਵਾਂ ਬੰਦਾ ਜਿਹੜਾ ਅਸੀਂ ਅੰਗ੍ਰਸਤਾ ਕਰਨਾ ਉਹਦਾ ਨਾਮ ਹੈਗਾ ਅਜੈ। ਉਹ ਇਹ ਕੀ ਕਰਦੇ ਸੀਗੇ ਜਿੱਥੇ ਮਾਰਕੀਟ ਕੰਮ ਚੱਲਦਾ ਸੀ ਉਥੇ ਰੈਕੀ ਕਰਦੇ ਸੀ। ਰੈਕੀ ਕਰਕੇ ਜਿਹੜਾ ਦੁਕਾਨਦਾਰ ਹੈਗਾ ਜੱਜ ਸਿੰਘ ਉਹਨੇ ਦੱਸਿਆ ਵੀ ਜਿਹੜਾ ਆ ਮਤਲਬ ਆ ਬੰਦਾ ਜਿਹੜਾ ਹੈਗਾ ਬਲਜੀਤ ਸਿੰਘ ਰੋਜ਼ ਹਨ ਬੈਗ ਭਰ ਕੇ ਲੈ ਕੇ ਜਾਂਦਾ ਕਾਫੀ ਲੱਖਾਂ ਰੁਪਏ ਦੀ ਤਰ੍ਹਾਂ ਦੇ ਪੈਸੇ ਹੁੰਦੇ ਨੇ। ਤੋਂ ਇਹਨੇ ਦੂਜਿਆਂ ਨੂੰ ਦੱਸਿਆ ਜਿਹੜਾ ਮੇਨ ਦੋਸ਼ੀ ਗੁਰਵਿੰਦਰ ਸਿੰਘ ਹੈ ਉਹਦੇ ਖਿਲਾਫ ਪਿਲਮ ਦੋ ਤਿੰਨ ਪਰਚੇ ਦਰਜ ਨੁਟਕੋ ਦੇ। ਤੋਂ ਇੱਕ ਬੰਦਾ ਇਹਨਾਂ ਦਾ ਜਿਹੜਾ ਸੀਗਾ ਵੀਰ ਬਲੁਰ ਬੰਟੀ ਇਹ ਰਾਕੀ ਕਰਦਾ ਆਇਆ ਮੋਟਰਸਾਈਕਲ ਦੇ ਪਿੱਛੇ ਤੇ ਜਿੱਦੋਂ ਉਹਨੇ ਲੋਕੇਸ਼ਨ ਦੱਸਤੀ ਵੀ ਨੇੜੇ ਪਹੁੰਚ ਗਿਆ ਆਪਣੇ ਘਰ ਨੂੰ ਮੋੜਨ ਲੱਗਾ ਜੀਟੀਵੀ ਨਗਰ ਨੂੰ ਉੱਥੇ ਇਹਨਾਂ ਨੇ ਟੱਕਰ ਮਾਰ ਕੇ ਚਾਲ ਰੋਕੀ ਅਨੋਵਾ ਦੇ ਵਿੱਚ ਤੋਂ ਉਹਨੂੰ ਚੱਕ ਕੇ ਲਿਆ ਗਿਆ ਤੋਂ ਜੋ ਸਪਰੀਮ 70000 ਰੁਪਏ ਦੀ ਬੋ ਕੀਤੀ ਆ ਜੋ ਬੰਦੇ ਅਰੈਸਟ ਕਰ ਲਏ ਨੇ ਅਨੋਵਾ ਦਾ ਤਰ ਤੇ ਪਿਸਤੌਲ ਇਹਨਾਂ ਤੋਂ ਬਰਾਮਦ ਹੋ ਗਿਆ ਨਸ਼ੇ ਦੇ ਆਦੀ ਤਾਂ ਉਹ ਨਸ਼ੇ ਕਰਨ ਦੇ ਆਦੀ ਆ ਜੀ ਪਹਿਲਾਂ ਵੀ ਕੋਈ ਵਾਰ ਦੱਤਾ ਇਹਨਾਂ ਤੇ ਪਹਿਲਾਂ 2-3 ਮਾਮਲੇ ਦਰਜ ਨੇ ਬੈ ਲੁੱਟ ਗੋਦੇ ਸਰੇ ਕਿਤੋਂ ਰਹਿਣ ਵਾਲੇ ਨੇ ਇਹ ਹੈਗੇ ਆ ਕਤਵੇਵਾਲ ਗੁਜਰਾ ਤੇ ਲੱਡੂ ਵਾਲਾ ਤਿੰਨ ਜਿਹੜੇ ਮੇਨ ਬੰਦੇ ਹੈਗੇ ਆ ਤੇ ਚੌਥਾ ਵੀ ਕਤਵੇਵਾਲ ਦਾ ਜਿਹੜਾ ਪੰਜਵਾਂ ਹੈਗਾ ਉਹਦੇ ਬਾਰੇ ਅਜ ਪਤਾ ਕਰਨਾ ਉਹਦਾ ਨਾਮ ਹੀ ਪਤਾ ਲੱਗਾ ਵੀ ਅਜੇ ਉਰਫ ਕਰਨ ਹਥਿਆਰ ਜਾਨੂ ਮਾਰਿਆ ਚਾਰਜ ਹਾਂ ਅਜੇ ਤੱਕ ਇਹ ਕੋਲੇ ਇੱਕ ਪਿਸਤੌਲ ਬਣਦਾ ਜਿਹੜਾ ਨਕਲੀ ਹੈ ਲੇਕਿਨ ਅਸਲੀ ਹਥਿਆਰ ਵੀ ਹੋਣ ਦੀ ਉਮੀਦ ਹੈਗੀ ਜੋ ਰਮਾਨ ਲੈ ਕੇ ਇਹਨਾਂ ਤੋਂ ਬਰਾਮਤ ਰਹੂਗਾ ਸਰ ਇਹਨਾਂ ਦੀ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਕਰੀਬ 25 26 25 26 ਸਾਲ ਹੈ ਸ਼ਾਮ ਨੂੰ 7-8 ਦੇ ਕਰੀਬ ਆਪਣੀ ਸਕੂਟਰ ਚਾਰਾ ਸੀ ਅੱਗੋਂ ਨੋਵਾ ਗੱਡੀ ਵਾਲੇ ਆਏ ਤੋਂ ਉਹਨਾਂ ਨੇ ਉਹ ਟੱਕਰ ਮਾਰੀ ਤੇ ਉਹਨੂੰ ਆਪਣੀ ਗੱਡੀ ਪਾ ਕੇ ਲੈ ਗਏ ਤੋਂ ਕੋਹਾੜਾ ਸਾਈਡ ਤੇ ਜਾ ਕੇ ਲੱਖੋ ਵਾਲ ਪਿੰਡ ਦੇ ਰਸਤੇ ਦੇ ਵਿੱਚ ਉਹਨੂੰ ਸੁੱਟਤਾ ਤੇ ਉਹਦਾ ਬੈਗ ਉੱਤੇ ਮੌਜੂਦ ਤੇ ਹੋਰ ਸਮਾਨ ਜਿਹੜਾ ਜ਼ਰੂਰੀ ਉਹ ਖੋ ਕਰ ਲਿਆ ਪਿਸਤੌਲ ਦੀ ਨੋਕ ਤੇ ਡਰਾ ਤੰਗਾ ਕੇ ਇਸ ਸੰਬੰਧੀ ਮੁਕਦਮਾ ਦਰਜ ਕਰਕੇ ਐਫ ਆਈ ਆ ਨੰਬਰ 89 ਆ ਟੈਨਸ਼ਨ ਆਸਵੀ ਦਰਜ ਕਰਦੇ ਤੋਂ ਇਹਦੀ ਤਕਰੀਰ ਐਸ ਐਚਓ ਸਾਹਿਬ ਨੇ ਮਿਲ ਜਾਈ ਦੀ ਸੀਪੀ ਸਾਹਿਬ ਦੀ ਗਾਈਡਲਾਈਨ ਤੇ ਦੋ ਐਡੀਐਸਪੀ ਫੋਰ ਸਾਹਿਬ ਦੇ ਦਿਸਨ ਰਿਪੋਰਟ ਤੇ ਉਹਨਾਂ ਦੀ ਸੂਜ-ਬੂਜ ਹੇਟ ਜਿਹੜਾ ਟੈਕਨੀਕਲ ਤਰੀਕੇ ਨਾਲ ਇਹਨੂੰ ਜ਼ਿਆਦਾ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਗਈ ਤੋਂ ਇਹਦੇ ਵਿੱਚ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਅਖਾਈ ਤਰੀਕਾ ਜੋ ਤਿੰਨੇ ਬੰਦੇ ਸੀਗੇ ਇਹਨਾਂ ਨਾਲ ਇੱਕ ਚੌਥਾ ਬੰਦਾ ਸੀ ਜਿਹਦਾ ਨਾਮ ਹੈਗਾ ਜੱਜ ਸਿੰਘ ਜੱਜ ਸਿੰਘ ਤੋਂ ਮੇਨ ਬੰਦਾ ਜਿਹੜਾ ਗੁਰਵਿੰਦਰ ਸਿੰਘ ਰੂਪੀ ਹੈਗਾ ਤੇ ਨਾਲ ਉਹਦਾ ਸਾਥੀ ਸੋਨੂ ਸਿੰਘ ਤੇ ਤੀਜਾ ਵੀਰਵਲ ਸਿੰਘ ਹੈ ਤੇ ਚੌਥਾ ਜੱਜ ਸਿੰਘ ਪੰਜਵਾਂ ਬੰਦਾ ਜਿਹੜਾ ਅਸੀਂ ਅੰਗਰੇਜ਼ਾਂ ਕਰਨਾ ਉਹਦਾ ਨਾਮ ਹੈਗਾ ਅਜੈ ਤੋ ਇਹ ਕੀ ਕਰਦੇ ਸੀਗੇ ਜਿੱਥੇ ਮਾਰਕੀਟ ਕੰਮ ਚੱਲਦਾ ਸੀ ਉਥੇ ਤਦ ਆ ਕੀ ਕਰਦੇ ਸੀ ਰੈਕੀ ਕਰਕੇ ਜਿਹੜਾ ਦੁਕਾਨਦਾਰ ਹੈਗਾ ਜੱਜ ਸਿੰਘ ਉਹਨੇ ਦੱਸਿਆ ਵੀ ਜਿਹੜਾ ਆ ਮਤਲਬ ਆ ਬੰਦਾ ਜਿਹੜਾ ਹੈਗਾ ਬਲਜੀਤ ਸਿੰਘ ਰੋਜ਼ ਨਾ ਬੈਗ ਭਰ ਕੇ ਲੈ ਕੇ ਜਾਂਦਾ ਕਾਫੀ ਲੱਖਾਂ ਰੁਪਏ ਦੀ ਤਰ੍ਹਾਂ ਦੇ ਪੈਸੇ ਹੁੰਦੇ ਨੇ ਤੋਂ ਇਹਨੇ ਦੂਜਿਆਂ ਨੂੰ ਦੱਸਿਆ ਜਿਹੜਾ ਮੇਨ ਦੋਸ਼ੀ ਗੁਰਵਿੰਦਰ ਸਿੰਘ ਹੈਗਾ ਉਹਦੇ ਖਿਲਾਫ ਪਿਲਮ ਦੋ ਤਿੰਨ ਪਰਚੇ ਦਰਜ ਲੁੱਟ ਖੋਦ ਦੇ ਤੋਂ ਇੱਕ ਬੰਦਾ ਇਹਨਾਂ ਦਾ ਜਿਹੜਾ ਸੀਗਾ ਵੀਰ ਬਲੁਰ ਬੰਟੀ ਇਹ ਰਾਕੀ ਕਰਦਾ ਆਇਆ ਮੋਟਰਸਾਈਕਲ ਦੇ ਪਿੱਛੇ ਤੇ ਜਿੱਦੋਂ ਉਹਨੇ ਲੋਕੇਸ਼ਨ ਦੱਸਤੀ ਵੀ ਨੇੜੇ ਪਹੁੰਚ ਗਿਆ ਆਪਣੇ ਘਰ ਨੂੰ ਮੁੜਨ ਲੱਗਾ ਜੀਟੀਵੀ ਨਗਰ ਨੂੰ ਉੱਥੇ ਇਹਨਾਂ ਨੇ ਟੱਕਰ ਮਾਰ ਕੇ ਚਾਲ ਰੋਕੀ ਅਨੋਵਾ ਦੇ ਵਿੱਚ ਤੋਂ ਉਹਨੂੰ ਚੱਕ ਕੇ ਲਿਆ ਤੇ ਜੋ ਸਪਰੀਮ 70000 ਰੁਪਏ ਦੀ ਬੋ ਕੀਤੀ ਆ ਜੋ ਬੰਦੇ ਅਰੈਸਟ ਕਰ ਲੈਨੇ ਅਨੋਵਾ ਦਾ ਤਤਰ ਤੇ ਪਿਸਤੌਲ ਇਹਨਾਂ ਤੋਂ ਬਰਾਮਦ ਹੋ ਗਿਆ ਨਸ਼ੇ ਦੇ ਆਦੀ ਤਾਂ ਉਹ ਨਸ਼ੇ ਕਰਨ ਦੇ ਆਦੀ ਆ ਜੀ ਪਹਿਲਾਂ ਵੀ ਕੋਈ ਵਾਰ ਦੱਤਾ ਇਹਨਾਂ ਤੇ ਪਹਿਲਾਂ 2-3 ਮਾਮਲੇ ਦਰਜ ਨੇ ਬੈ ਲੁੱਟ ਕੋਦੇ ਸਰ ਇਹ ਕਿੱਧਰ ਦੇ ਰਹਿਣ ਵਾਲੇ ਨੇ ਜੀ ਇਹ ਹੈਗੇ ਆ ਕਤਵੇਵਾਲ ਗੁਜਰਾ ਤੇ ਲੱਡੂ ਵਾਲਾ ਤਿੰਨ ਜਿਹੜੇ ਮੇਨ ਬੰਦੇ ਹੈਗੇ ਆ ਤੇ ਚੌਥਾ ਵੀ ਕਤਵੇਵਾਲ ਦਾ ਜਿਹੜਾ ਪੰਜਵਾਂ ਹੈਗਾ ਉਹਦੇ ਬਾਰੇ ਅਜੇ ਪਤਾ ਕਰਨਾ ਉਹਦਾ ਨਾਂ ਹੀ ਪਤਾ ਲੱਗਾ ਵੀ ਅਜੇ ਉਪਕਰਨ ਕੋਈ ਹਥਿਆਰ ਜਾਨੂ ਮਾਰਿਆ ਹਥਿਆਰ ਜੇ ਹਾਂ ਅਜੇ ਤੇ ਕੋਈ ਇੱਕ ਪਿਸਤੌਲ ਬਰਾਦੋ ਜਿਹੜਾ ਨਕਲੀ ਹੈ ਲੇਕਿਨ ਅਸਲੀ ਵੈਪਨ ਵੀ ਹੋਣ ਦੀ ਉਮੀਦ ਹੈ ਕਿ ਜੋ ਰਮਾਨ ਲੈ ਕੇ ਇਹਨਾਂ ਤੋਂ ਸ਼ੁਰੂ ਕੀਤਾ ਜਾਊਗਾ ਸਰ ਇਹਨਾਂ ਦੀ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਕਰੀਬ 25 26 25 26 ਸਾਲ ਹੈ